ਬਹੁਤ ਵੱਡੀ ਖਬਰ ਆ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਬਾਦਲਾਂ ਦਾ ਪੂਰਾ ਟੱਬਰ ਵਲੇਟ ਕੇ ਰੱਖ ਦਿੱਤਾ ਹੈ। ਯਾਨੀ ਇੱਕ ਪਾਸੇ ਬਾਦਲਾਂ ਦੇ ਉੱਤੇ ਮੁੱਖ ਮੰਤਰੀ ਨੇ ਕੀ ਕਿਹਾ, ਉਹ ਤੁਹਾਨੂੰ ਸੁਣਾਵਾਂਗੇ, ਔਰ ਦੂਜੇ ਪਾਸੇ Bikram Singh Majithia, ਜਿਨ੍ਹਾਂ ਦੇ ਘਰ ਨੂੰ ਲੈ ਕੇ ਅਕਸਰ ਪੰਜਾਬ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਇਹ ਗੱਲ ਉੱਠੀ ਸੀ। ਤੁਹਾਡੇ ਯਾਦ ਹੋਣਾ ਕਿ ਜਦੋਂ ਕਾਂਸਟੇਬਲ ਅਮਨਦੀਪ ਕੌਰ ਬਠਿੰਡੇ ਵਾਲੀ ਫੜੀ ਜਾਂਦੀ ਹੈ, ਉਸੇ ਵਕਤ ਪੰਜਾਬ ਦੇ ਮੁੱਖ ਮੰਤਰੀ ਦੀ ਇੱਕ ਸਟੇਟਮੈਂਟ ਆਉਂਦੀ ਹੈ। ਬਹੁਤ ਸਾਰੇ ਲੋਕਾਂ ਦੇ ਘਰ ਢਾਏ ਵੀ ਗਏ ਸੀ। ਉਦੋਂ ਕਿਹਾ ਗਿਆ ਸੀ, ਕਹਿੰਦੇ ਜੀ Bikram Singh Majithia ਦਾ ਘਰ ਔਰ ਦੂਜੇ ਪਾਸੇ ਅਮਨਦੀਪ ਕੌਰ ਕਾਂਸਟੇਬਲ ਬਠਿੰਡੇ ਵਾਲੀ ਅਕਸਰ ਬਾਦਲਾਂ ਦੀ ਚਲਾਈ ਹੋਈ ਚੇਲੀ ਸੀ, ਕਹਿੰਦੇ ਜੀ ਇਹਨਾਂ ਦਾ ਘਰ ਢਹਿਣਾ ਚਾਹੀਦਾ। ਪਰ ਪੰਜਾਬ ਦੀ ਸਰਕਾਰ ਨੇ ਇੱਕ ਬਿਆਨ ਦਿੱਤਾ ਸੀ ਕਿ ਅਸੀਂ ਨਸ਼ੇ ਤਸਕਰ ਔਰ ਜਿੰਨੀ ਵੀ ਬੇਨਾਮੀ ਸੰਪਤੀ ਹੈ, ਉਹ ਕਿਸੇ ਦੀ ਵੀ ਹੋਵੇ, ਅਸੀਂ ਉਹਨੂੰ ਨਹੀਂ ਛੱਡਾਂਗੇ। ਅੱਜ ਤੁਹਾਨੂੰ ਮੁੱਖ ਮੰਤਰੀ ਦਾ ਇੱਕ ਬਿਆਨ ਸੁਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਪੂਰੇ ਬਾਦਲ ਟੱਬਰ ਦੇ ਉੱਤੇ ਕਹਿੰਦੇ ਜੀ ਇੱਕ ਐਸਾ ਐਲਾਨ, ਇੱਕ ਐਸਾ ਐਕਸ਼ਨ ਪਹਿਲੀ ਵਾਰ ਤੁਸੀਂ ਵੇਖਣ ਜਾ ਰਹੇ ਹੋ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਸੁਖਬੀਰ ਸਿੰਘ ਬਾਦਲ ਤੱਕ, ਬਿਕਰਮ ਸਿੰਘ ਮਜੀਠੀਏ ਤੱਕ ਬਹੁਤ ਵੱਡਾ ਐਲਾਨ ਔਰ ਬਹੁਤ ਵੱਡੀ ਪੋਲ ਸੁਖਬੀਰ ਸਿੰਘ ਬਾਦਲ ਦੀ, ਪ੍ਰਕਾਸ਼ ਸਿੰਘ ਬਾਦਲ ਦੀ ਪੰਜਾਬ ਦੇ ਮੁੱਖ ਮੰਤਰੀ ਨੇ ਖੋਲ੍ਹ ਦਿੱਤੀ ਹੈ। ਔਰ ਲੋਕ ਕਹਿੰਦੇ ਸੀ ਬਿਕਰਮ ਮਜੀਠੀਏ ਦਾ ਘਰ ਢਹਿਣਾ ਚਾਹੀਦਾ। ਕੀ ਸਰਕਾਰ ਬਿਕਰਮ ਸਿੰਘ ਮਜੀਠੀਏ ਦੇ ਘਰ ਤੇ ਬੁਲਡੋਜ਼ਰ ਚਲਾ ਚੁੱਕੀ ਆ ਜਾਂ ਚਲਾਊਗੀ? ਇਹ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ। ਪਹਿਲਾਂ ਮੁੱਖ ਮੰਤਰੀ ਬਿਆਨ ਕੀ ਦੇ ਰਹੇ ਨੇ, ਇਹ ਸੁਣ ਲਓ ਜਰਾ, ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਕਿ ਬੜੀ ਹੀ ਅਹਿਮ ਹੈ।
ਵੀ ਬਹੁਤ ਸਾਰੀਆਂ ਨਗੋਚਾਂ ਨੁਕਸ ਕੱਢਣਗੇ, ਉਹ ਸਾਡੀ ਸ਼ਰਧਾ, ਸਾਰੀ ਸਾਡੇ ਲੱਖਾਂ ਲੋਕਾਂ ਦੀ ਜਿਹੜੀ ਸ਼ਰਧਾ ਹੈ, ਉਹਦੇ ਅੱਗੇ ਉਹਨਾਂ ਦੀ ਆਵਾਜ਼ ਜਿਹੜੀ ਆ, ਸਵਾਰਥੀ ਆਵਾਜ਼, ਉਹ ਚੱਲਣੀ ਨਹੀਂ। ਜੇ ਤੁਸੀਂ ਮੇਰੀ ਇਸ ਗੱਲ ਨਾਲ ਸਹਿਮਤ ਹੋ, ਜੈਕਾਰਾ ਲਾ ਕੇ ਇਸ ਗੱਲ ਤੇ ਕਿ ਤੁਸੀਂ ਕਹੋਗੇ ਯਾਰ ਇਹ ਪਹਿਲਾਂ ਕਿਉਂ ਨਹੀਂ ਹੋਇਆ ਇਹ ਕੰਮ? ਕਿ ਪਹਿਲਾਂ ਵੀ ਕਰ ਸਕਦੇ ਸੀ। ਬਹੁਤ ਸਾਰੇ ਧਰਮ ਦੇ ਨਾਂ ਤੇ ਵੋਟਾਂ ਮੰਗਣ ਵਾਲੇ ਸਰਕਾਰਾਂ 'ਚ ਰਹੇ ਨੇ, ਹੈਗੇ ਅੱਜ ਵੀ ਨੇ, ਪਰ ਸਰਕਾਰਾਂ 'ਚ ਨਹੀਂ ਹੈਗੇ। ਪਰ ਉਹ ਕਰ ਸਕਦੇ ਸੀ, ਪਰ ਨਹੀਂ ਕੀਤਾ ਉਹਨਾਂ ਨੇ, ਕਿਉਂਕਿ ਉਹਨਾਂ ਦਾ ਧਿਆਨ ਹੀ ਨਹੀਂ ਸੀ ਉੱਧਰ। ਉਹਨਾਂ ਨੂੰ ਆਈਡੀਆ ਹੀ ਨਹੀਂ ਹੈ ਗੱਲ ਵੀ ਆਹ ਵੀ ਹੋ ਸਕਦਾ। ਇਸ ਤੋਂ ਪਹਿਲਾਂ ਵੀ ਕਈ ਸ਼ਤਾਬਦੀਆਂ ਆਈਆਂ ਨੇ। 1999 ਚ ਖਾਲਸਾ ਰਾਜ ਦੀ 300 ਸਾਲਾ ਆਈ ਸੀ, ਉਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ, ਵੱਡੇ ਬਾਦਲ ਸਾਹਿਬ, ਉਦੋਂ ਵੀ ਮਨਾਇਆ ਸੀ। ਉਸ ਤੋਂ ਬਿਨਾਂ ਵੀ 1969 ਚ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਦਾ 500 ਸਾਲਾ ਆਇਆ ਸੀ।
ਪਰ ਉਹਨਾਂ ਨੂੰ ਉਸ ਵੇਲੇ ਵੀ ਉਦੋਂ ਉਹੀ ਸੀ ਪਾਵਰਾਂ 'ਚ।
ਤਾਂ ਸੁਣ ਲਿਆ ਪੰਜਾਬ ਵਾਲਿਓ, ਜਿਵੇਂ ਕਿ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ, ਮੁੱਖ ਮੰਤਰੀ ਨੇ ਕਿਹਾ ਕਿ ਇਹ ਧਰਮ ਨੂੰ ਵਰਤਦੇ ਆਏ ਨੇ ਪਹਿਲਾਂ ਤੋਂ ਹੀ, ਤੇ ਪੂਰਾ ਪੰਜਾਬ ਹੀ ਜਾਣਦਾ ਕਿ ਸੁਖਬੀਰ ਸਿੰਘ ਬਾਦਲ ਅੱਜ ਵੀ ਧਰਮ ਦੇ ਨਾਂ ਤੇ ਵੋਟਾਂ ਮੰਗ ਰਿਹਾ। ਉਹ ਕਹਿੰਦਾ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਪਾਰਟੀ ਹੈ, ਇਹਨੂੰ ਤੁਸੀਂ ਵੋਟ ਪਾਓ ਤੇ ਵਾਪਸੀ ਕਰਵਾ ਦਿਓ, ਤਾਂ ਕਿ ਪੰਜਾਬ ਨੂੰ ਫੇਰ ਤੋਂ ਵੱਡੇ ਪੱਧਰ ਤੇ ਲੁੱਟਿਆ ਜਾਵੇ, ਸਿੱਖ ਕੌਮ ਦੇ ਨਾਲ ਘਾਣ ਕੀਤਾ ਜਾਵੇ, ਕਿਉਂਕਿ ਹੁਣ ਉਹ ਹਰਖੇ ਬੈਠੇ ਨੇ। ਤੇ ਪੰਜਾਬ ਦੇ ਮੁੱਖ ਮੰਤਰੀ ਤੋਂ ਸਿੱਧਾ ਜਿਹਾ ਮਕਸਦ ਇੱਕ ਇਹਨਾਂ ਦਾ ਹੋਰ ਹੈ, ਜਿਹੜਾ ਕਿ ਬਹੁਤ ਵੱਡਾ ਟਾਰਗੇਟ ਹੈ, ਉਹ ਹੈ ਜੀ ਭਗਵੰਤ ਮਾਨ ਤੋਂ, ਮੁੱਖ ਮੰਤਰੀ ਤੋਂ ਬਦਲਾ ਲੈਣਾ ਨਿੱਜੀ ਤੌਰ ਤੇ। ਕਿਉਂਕਿ ਜਦੋਂ ਦਾ Bikram Singh Majithia ਤੇ ਐਕਸ਼ਨ ਕੀਤਾ ਨਾ, ਉਦੋਂ ਦਾ ਸੁਖਬੀਰ ਸਿੰਘ ਬਾਦਲ ਨੂੰ ਔਰ ਹਰਸਿਮਰਤ ਕੌਰ ਬਾਦਲ ਨੂੰ ਬਹੁਤ ਜ਼ਿਆਦਾ ਕਹਿੰਦੇ ਹਰਖ ਚੜ੍ਹਿਆ ਪਿਆ ਪੰਜਾਬ ਦੀ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੇ ਪ੍ਰਸ਼ਾਸਨ ਤੇ। ਐਸੇ ਕਰਕੇ ਤਾਂ ਸੁਖਬੀਰ ਸਿੰਘ ਬਾਦਲ ਔਰ ਹਰਸਿਮਰਤ ਕੌਰ ਬਾਦਲ ਡੀਜੀਪੀ ਨੂੰ ਧਮਕੀ ਦੇ ਦਿੰਦੇ ਨੇ। ਵਰੁਣ ਸ਼ਰਮਾ ਐਸਐਸਪੀ, ਜਿਨ੍ਹਾਂ ਨੇ ਮਜੀਠੀਏ ਦੇ ਉੱਤੇ ਕਾਰਵਾਈ ਕੀਤੀ ਸੀ, ਉਹਨਾਂ ਨੂੰ ਧਮਕੀ ਦੇ ਦਿੰਦੇ ਨੇ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ ਦੇ ਦਿੰਦੇ ਨੇ। ਇਹ ਪਹਿਲਾ ਪਰਿਵਾਰ ਪੰਜਾਬ ਦੇ ਅੰਦਰ ਹੈ ਜਿਹੜਾ ਮੌਜੂਦਾ ਸਰਕਾਰ ਦੇ ਵਿੱਚ ਮੁੱਖ ਮੰਤਰੀ ਨੂੰ ਵੀ ਧਮਕੀ ਦੇ ਸਕਦਾ। ਤਾਂ ਹੁਣ ਸਰਕਾਰ ਪੰਜਾਬ ਦੇ ਅੰਦਰ ਲੋਕ ਕੀ ਕਹਿ ਰਹੇ ਨੇ? ਕਹਿੰਦੇ ਜੀ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਹੈ, ਕਿ ਬਾਦਲਾਂ ਤੋਂ ਉਹ ਡਰਦੇ ਨੇ? ਇੰਨਾ ਚਿਰ ਹੋ ਗਿਆ, ਕਹਿੰਦੇ ਜੀ ਬੇਨਾਮੀ ਸੰਪਤੀ ਵਾਲਾ ਬੰਦਾ ਚਾਹੇ ਕੋਈ ਵੀ ਹੈ, ਵੈਸੇ ਗਰੀਬਾਂ ਦੇ ਘਰ ਤਾਂ ਬਹੁਤ ਸਾਰੇ ਢਾਹ ਦਿੱਤੇ ਸਰਕਾਰ ਨੇ ਵੀ, ਪਰ ਲੋਕ ਹੁਣ ਤੁਲਨਾ ਉਸੇ ਗੱਲ ਦੇ ਨਾਲ ਕਰ ਰਹੇ ਨੇ ਕਿ Bikram Singh Majithia ਦੇ ਕੋਲ ਬੇਨਾਮੀ ਸੰਪਤੀ ਨਹੀਂ ਹੈ। ਇੱਕ ਪਾਸੇ ਸਰਕਾਰ ਕਹਿੰਦੀ ਹੈ, ਖੁਦ ਆਪ ਵੀ ਕਹਿੰਦੇ ਨੇ ਬਾਦਲ, ਮਜੀਠੀਆ ਦੀ ਘਰਵਾਲੀ ਕਹਿੰਦੀ ਹੈ ਕਿ ਆਮਦਨ ਤੋਂ ਜ਼ਿਆਦਾ ਮਾਮਲੇ ਦੇ ਵਿੱਚ ਬੰਦ ਹੈ ਮਜੀਠੀਆ। ਤਾਂ ਜੇਕਰ ਆਮਦਨ ਤੋਂ ਜ਼ਿਆਦਾ, ਸਰੋਤਾਂ ਤੋਂ ਜ਼ਿਆਦਾ ਉਹਦੇ ਕੋਲੇ ਆਮਦਨ ਪਾਈ ਜਾਂਦੀ ਹੈ, ਕਿ ਉਹ ਬੇਨਾਮੀ ਸੰਪਤੀ ਦੇ ਵਿੱਚ ਨਹੀਂ ਆਉਂਦੀ? ਉਹਦੇ ਘਰ ਦੇ ਉੱਤੇ ਬੁਲਡੋਜ਼ਰ ਨਹੀਂ ਚੱਲਣਾ ਚਾਹੀਦਾ? ਇਹ ਪੰਜਾਬ ਦੇ ਲੋਕਾਂ ਨੇ ਅਕਸਰ ਮੰਗ ਪੰਜਾਬ ਦੀ ਸਰਕਾਰ ਦੇ ਮੂਹਰੇ ਧਰੀ, ਪਰ ਪੰਜਾਬ ਦੀ ਸਰਕਾਰ, ਇੱਥੇ ਸਵਾਲ ਇਹ ਹੈ ਕਿ ਡਰਦੀ ਹੈ ਇਹਨਾਂ ਤੋਂ? ਜੇਕਰ ਡਰਦੀ ਨਹੀਂ ਹੈ ਤਾਂ ਫਿਰ ਬਿਕਰਮ ਮਜੀਠੀਆ ਦਾ ਘਰ ਢਹਿਣਾ ਚਾਹੀਦਾ। ਔਰ ਦੂਜੇ ਪਾਸੇ ਸੁੱਖ ਵਿਲਾਸ ਸੁਖਬੀਰ ਸਿੰਘ ਬਾਦਲ ਦਾ, ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਤੁਸੀਂ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਸੁੱਖ ਵਿਲਾਸ ਹੈ ਉਹ ਢਾਉਣਾ ਤਾਂ ਦੂਰ ਦੀ ਗੱਲ ਹੈ, ਉਹਦੇ ਵੱਲ ਉਂਗਲ ਤੱਕ ਨਹੀਂ ਕਰ ਸਕਦੇ। ਇਹ ਅੱਜ ਵੀ ਸਵਾਲ ਪੰਜਾਬ ਦੀ ਸਰਕਾਰ ਦੇ ਸਾਹਮਣੇ ਖੜੇ ਨੇ, ਕਿਉਂਕਿ ਬਹੁਤ ਸਾਰੇ ਘਰ ਪੰਜਾਬ ਦੇ ਅੰਦਰ ਢਹਿੰਦੇ ਤੁਸੀਂ ਵੇਖੇ, ਗਰੀਬਾਂ ਦੇ ਢਹਿੰਦੇ ਵੇਖੇ, ਬਹੁਤ ਸਾਰੇ ਲੋਕ ਰੋਂਦੇ ਵੀ ਰਹੇ, ਪਰ ਨਾ ਹੀ ਕਿਸੇ ਅਫਸਰ ਔਰ ਨਾ ਹੀ ਕਿਸੇ ਸਰਕਾਰ ਨੇ ਕੋਈ ਉਹਨਾਂ ਤੇ ਦਇਆ ਨਹੀਂ ਦਿਖਾਈ। ਪਰ ਕਹਿੰਦੇ ਜੀ ਤਿੰਨ ਵੱਡੇ ਸਵਾਲ ਖੜ ਗਏ ਨੇ। ਇੱਕ ਤਾਂ ਸੁੱਖ ਵਿਲਾਸ ਆ ਸੁਖਬੀਰ ਸਿੰਘ ਬਾਦਲ ਦਾ, ਖਰਬਾਂ ਰੁਪਏ ਉੱਥੇ ਕਮਾਈ ਵੀ ਹੋ ਰਹੀ ਹੈ। ਤੁਹਾਨੂੰ ਮੈਂ ਅਕਸਰ ਦੱਸਦਾ ਰਹਿੰਦਾ ਕਿ ਇੱਕ ਰਾਤ ਦਾ ਦੋ ਜਣਿਆਂ ਦਾ ਕਿਰਾਇਆ 1 ਲੱਖ ਰੁਪਈਆ, 600 ਦਾ ਇੱਕ ਸਮੋਸਾ ਉੱਥੇ।
ਔਰ ਦੂਜੇ ਪਾਸੇ ਸਵਾਲ ਆ ਜਾਂਦਾ ਬਿਕਰਮ ਸਿੰਘ ਮਜੀਠੀਏ ਦਾ ਆਲੀਸ਼ਾਨ ਮਹਿਲ ਤਿੰਨ ਜਗ੍ਹਾ ਤੇ ਹੈ। ਔਰ ਤੀਸਰਾ ਨੰਬਰ ਆ ਜਾਂਦਾ ਕਾਂਸਟੇਬਲ ਅਮਨਦੀਪ ਕੌਰ, ਉਹਦੇ ਤੇ ਵੀ ਕਹਿੰਦੇ ਸੀ ਅਸੀਂ ਬੁਲਡੋਜ਼ਰ ਚਲਾ ਦਿਆਂਗੇ, ਪਰ ਕਿਸੇ ਤੇ ਹਲੇ ਤੱਕ ਬੁਲਡੋਜ਼ਰ ਨਹੀਂ ਚੱਲਿਆ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਫੇਰ ਤੋਂ ਇਹ ਗੱਲ ਚੱਕੀ ਹੈ ਕਿ ਪੰਜਾਬ ਦੀ ਸਰਕਾਰ ਬਿਕਰਮ ਸਿੰਘ ਮਜੀਠੀਏ ਦੀ ਬੇਨਾਮੀ ਸੰਪਤੀ ਦੇ ਮਾਮਲੇ ਦੇ ਵਿੱਚ ਉਹ ਬੰਦ ਆ ਕਿ ਜ਼ਿਆਦਾ ਸੰਪਤੀ ਆਮਦਨ ਤੋਂ ਜ਼ਿਆਦਾ। ਇਸ ਕਰਕੇ ਭਾਈ ਪੰਜਾਬ ਦੀ ਸਰਕਾਰ ਦਾ ਹੱਕ ਬਣਦਾ ਕਿ ਪੰਜਾਬ ਦੇ ਲੋਕਾਂ ਦੇ ਕਹਿਣ ਤੇ ਬਿਕਰਮ ਸਿੰਘ ਮਜੀਠੀਏ ਦੇ ਘਰ ਦੇ ਉੱਤੇ ਬੁਲਡੋਜ਼ਰ ਚਲਾਉਣਾ ਚਾਹੀਦਾ। ਕੀ ਪੰਜਾਬ ਦੀ ਸਰਕਾਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਸ ਗੱਲ ਦਾ ਇੰਤਜ਼ਾਰ ਕਰਦੇ ਨੇ? ਕਿਉਂਕਿ 1 ਸਾਲ ਦਾ ਟਾਈਮ ਹਲੇ ਬਾਕੀ ਹੈ। ਜੇਕਰ ਹੁਣ ਵੀ ਐਕਸ਼ਨ ਨਹੀਂ ਹੁੰਦਾ ਤਾਂ ਫਿਰ ਪੰਜਾਬ ਦੇ ਲੋਕਾਂ ਦਾ ਇਸ ਗੱਲ ਤੋਂ ਵਿਸ਼ਵਾਸ ਉੱਠ ਜਾਣਾ। ਸੋ ਇਸ ਕਰਕੇ ਇਹ ਗੱਲ ਨੂੰ ਚਰਚਾ ਦੇ ਅੰਦਰ ਲਿਆਂਦਾ ਜਾਵੇ ਕਿ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਘਰ ਆ ਉਹ ਬੇਨਾਮੀ ਸੰਪਤੀ ਦੇ ਅੰਤਰਗਤ ਆਉਂਦਾ, ਤਾਂ ਉਸ ਤੇ ਬੁਲਡੋਜ਼ਰ ਚੱਲਣਾ ਤੈਅ ਹੈ। ਜਿਹੜਾ ਸੁਖਬੀਰ ਸਿੰਘ ਬਾਦਲ ਦਾ ਸੁੱਖ ਵਿਲਾਸ ਹੈ, ਉਹਦੇ ਤੇ ਵੀ ਲੋਕ ਕਹਿ ਰਹੇ ਆ ਜੀ, ਕਹਿੰਦੇ ਬੁਲਡੋਜ਼ਰ ਚਲਾਓ। ਉਹਨਾਂ ਨੇ ਤਾਂ ਚੈਲੰਜ ਤੱਕ ਕਰ ਦਿੱਤਾ, ਕਹਿੰਦੇ ਤੁਸੀਂ ਉਂਗਲ ਤੱਕ ਕਰਕੇ ਦਿਖਾ ਦਿਓ। ਤਾਂ ਹੁਣ ਅੱਗੇ ਤੁਹਾਡਾ ਇਹਨਾਂ ਗੱਲਾਂ ਬਾਤਾਂ ਤੇ ਕਹਿਣਾ ਕੀ ਹੈ, ਕਮੈਂਟ ਕਰਕੇ ਜਰੂਰ ਦੱਸਣਾ। ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।